ਤਸਵੀਰਾਂ ਜਲਾਲਾਬਾਦ ਦੇ ਬਜਾਜ ਸਟਰੀਟ ਤੋਂ ਸਾਹਮਣੇ ਆਈਆਂ, ਜਿੱਥੇ ਜਾਣਕਾਰੀ ਮੁਤਾਬਕ ਕਪਿਲ ਬਜਾਜ ਦੇ ਵੱਲੋਂ ਆਪਣੇ ਹੀ ਘਰ ਦੇ ਵਿੱਚ ਆਤਮ ਹੱਤਿਆ ਕਰ ਲਈ ਗਈ ਹੈ। ਜਾਣਕਾਰੀ ਮਿਲੀ ਹੈ ਕਿ ਕਪਿਲ ਬਜਾਜ ਦੇ ਵੱਲੋਂ ਆਪਣੀ ਬੇਟੀ ਨੂੰ ਬਾਹਰ ਭੇਜਣ ਦੇ ਲਈ ਚੰਡੀਗੜ੍ਹ ਵਿਖੇ ਇੱਕ ਟਰੈਵਲ ਏਜੰਟ ਦੇ ਨਾਲ ਸੋਲਾਂ ਲੱਖ ਰੁਪਏ ਦਾ ਲੈਣ ਦੇਣ ਕੀਤਾ ਗਿਆ ਸੀ ਅਤੇ ਟਰੈਵਲ ਏਜੰਟ ਦੇ ਵੱਲੋਂ ਉਸ ਦੀ ਬੇਟੀ ਨੂੰ ਪੀਆਰ ਕੈਨੇਡਾ ਭੇਜਿਆ ਜਾਣਾ ਸੀ, ਜੋ ਕਿ ਉਸਨੇ ਨਹੀਂ ਭੇਜਿਆ ਅਤੇ ਨਾ ਹੀ ਪੈਸੇ ਵਾਪਸ ਕੀਤੇ। ਇਸੇ ਤਰ੍ਹਾਂ ਹੀ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਲਾਲਾਬਾਦ ਦੇ ਹੀ ਕੁਝ ਫਾਈਨਾਂਸਰਾਂ ਅਤੇ ਬੁੱਕੀਆਂ ਦੇ ਵੱਲੋਂ ਕਪਿਲ ਦੇ ਨਾਲ ਲੈਣ ਦੇਣ ਸੀ ਅਤੇ ਉਹ ਕਪਿਲ ਨੂੰ ਪਰੇਸ਼ਾਨ ਕਰ ਰਹੇ ਸਨ, ਜਿਸ ਦੇ ਚਲਦਿਆਂ ਕਪਿਲ ਦੇ ਵੱਲੋਂ ਆਪਣੇ ਹੀ ਘਰ ਦੇ ਵਿੱਚ ਇਹ ਖੌਫਨਾਕ ਕਦਮ ਚੁੱਕਿਆ ਗਿਆ, ਜਿਸ ਦੇ ਨਾਲ ਇੱਕ ਹੱਸਦਾ ਖੇਡਦਾ ਪਰਿਵਾਰ ਉੱਜੜ ਗਿਆ। ਦੱਸ ਦਈਏ ਕਿ ਜਲਾਲਾਬਾਦ ਦੇ ਵਿੱਚ ਇਹ ਕੋਈ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਜਦ ਫਾਈਨਾਂਸਰਾਂ ਜਾਂ ਫਿਰ ਬੁੱਕੀਆਂ ਦੇ ਵੱਲੋਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਆਪਣੇ ਚੱਕਰ ਦੇ ਵਿੱਚ ਇਹਨਾਂ ਨੂੰ ਫਸਾ ਲਿੱਤਾ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਮੋਟੀ ਵਿਆਜ ਇਹਨਾਂ ਤੋਂ ਮੰਗੀ ਜਾਂਦੀ ਹੈ। ਜਦ ਵਿਆਜ ਇਨਸਾਨ ਨਹੀਂ ਦੇ ਪਾਉਂਦਾ ਤਾਂ ਫਿਰ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਤਾਂ ਉਸ ਦਾ ਹਸ਼ਰ ਇਸੇ ਤਰ੍ਹਾਂ ਦਾ ਹੀ ਹੁੰਦਾ। ਪਹਿਲਾਂ ਵੀ ਜਲਾਲਾਬਾਦ ਦੇ ਵਿੱਚ ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕਰ ਲਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਆਰ ਸ਼ਰਮਾ ਨੇ ਦੱਸਿਆ ਕਿ ਕਪਿਲ ਬਜਾਜ ਦੀ ਘਰਵਾਲੀ ਦੇ ਬਿਆਨਾਂ ਦੇ ਆਧਾਰ ਤੇ ਉਹਨਾਂ ਦੇ ਵੱਲੋਂ ਐਫ ਆਈ ਆਰ ਦਰਜ ਕਰ ਲਈ ਗਈ ਹੈ, ਜਿਸ ਦੇ ਵਿੱਚ ਇੱਕ ਇਮੀਗ੍ਰੇਸ਼ਨ ਏਜੰਸੀ ਦਾ ਨਾਮ ਆਇਆ, ਜਿਸ ਨੇ ਸੋਲਾਂ ਲੱਖ ਰੁਪਏ ਦਾ ਫਰਾਡ ਕੀਤਾ ਸੀ ਅਤੇ ਇਸ ਤੋਂ ਇਲਾਵਾ ਕੁਝ ਸ਼ਹਿਰ ਦੇ ਫਾਈਨਾਂਸਰ ਅਤੇ ਬੁੱਕੀਆਂ ਦਾ ਨਾਮ ਵੀ ਆਇਆ। ਡੀਐਸਪੀ ਜਲਾਲਾਬਾਦ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਤਫਤੀਸ਼ ਕੀਤੀ ਜਾਏਗੀ। ਕਪਿਲ ਬਜਾਜ ਦਾ ਮੋਬਾਈਲ ਪੁਲਿਸ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਅਤੇ ਮੋਬਾਈਲ ਤੋਂ ਕਿਸ ਕਿਸ ਦੇ ਨਾਲ ਕਪਿਲ ਦੀ ਗੱਲ ਹੋਈ ਸੀ, ਇਸ ਦੀ ਪੜਤਾਲ ਕੀਤੀ ਜਾਏਗੀ ਅਤੇ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਫਿਲਹਾਲ ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਫਿਲਹਾਲ ਹੁਣ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮੈਟਰ ਕੀ ਹੋਇਆ ਜੀ?
ਮੈਟਰ ਤਾਂ ਭਾਜੀ ਇਸ ਤਰ੍ਹਾਂ ਵੀ ਮੈਨੂੰ ਤਾਂ ਫੋਨ ਆਇਆ ਘਰੋਂ, ਇਹਨਾਂ ਦੇ ਭਾਬੀ ਦਾ ਫੋਨ ਆਇਆ ਵੀ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਕੁਛ ਹੋ ਗਿਆ ਤੇ ਤੁਸੀਂ ਘਰੇ ਆਓ ਇੱਕ ਵਾਰ। ਤੇ ਜਿੰਨੀ ਦੇਰ ਮੈਂ ਘਰੇ ਆਇਆ, ਉਨੀ ਦੇਰ ਨੂੰ ਹਸਪੀਟਲ ਲੈ ਗਏ ਸੀਗੇ ਤੇ ਹਸਪੀਟਲ ਵਾਲਿਆਂ ਨੇ ਕਹਿੰਦੇ ਵੀ ਡੈਥ ਹੋ ਗਈ ਇਹਨਾਂ ਦੀ, ਇਹਨਾਂ ਦੇ ਕੁਛ ਨਹੀਂ ਹੈਗਾ ਸਰੀਰ 'ਚ।
ਡੈਥ ਹੋਈ ਕਿਸ ਤਰ੍ਹਾਂ ਹੈ?
ਡੈਥ ਤਾਂ ਇਸ ਤਰ੍ਹਾਂ ਨਾ ਵੀ ਇਹਨਾਂ ਨੇ ਸੁਸਾਈਡ ਦੀ ਕੋਸ਼ਿਸ਼ ਕੀਤੀ।
ਅੱਛਾ, ਕੋਈ ਕਹਿੰਦੇ ਸੁਸਾਈਡ ਲੈਟਰ ਵੀ ਮਿਲਿਆ ਕੋਈ?
ਹਾਂ, ਸੁਸਾਈਡ ਲੈਟਰ ਮਿਲਿਆ, ਪਰ ਘਰਦਿਆਂ ਕੋਲ ਹੀ ਹੋਊਗਾ ਜੀ। ਮੈਂ ਨਹੀਂ ਇਸ ਬਾਰੇ ਨੌਲੇਜ।
ਪਰੇਸ਼ਾਨੀ ਕੀ ਸੀ ਭਾਜੀ, ਕੀ ਨੌਬਤ ਆ ਗਈ ਸੁਸਾਈਡ?
ਪਰੇਸ਼ਾਨੀ ਸੀ ਵੀ ਇਹਨਾਂ ਦੇ ਬੇਟੇ ਨੇ ਘੱਲਣਾ ਸੀ ਬੇਟੀ ਨੂੰ ਇਹਨਾਂ ਨੇ ਬਾਹਰ।
ਜੀ।
ਹਾਂ, ਤੇ ਉੱਥੋਂ ਦਾ ਉਹ ਕੋਈ ਮੁਕਲ ਹੈਗਾ ਕੋਈ ਚੰਡੀਗੜ੍ਹ ਦਾ, ਉਹਨੇ ਕੁਝ ਪੈਸੇ ਲਏ ਸੀ ਇਹਨਾਂ ਕੋਲ ਪੰਦਰਾਂ ਸੋਲਾਂ ਲੱਖ ਰੁਪਏ ਵੀ ਮੈਂ ਘੱਲਣਾ, ਪੀਆਰ ਕਰਵਾ ਦਾਂਗਾ।
ਜੀ। ਜੀ।
ਤੇ ਬਸ ਉਹ ਪੀਆਰ ਦਾ ਮਤਲਬ ਹੋ ਨਹੀਂ ਪਾਈ, ਮੀਨਸ ਵੀ ਕੀਤੀ ਨਹੀਂ ਉਹਨਾਂ ਨੇ, ਲਾਲਚੀ ਲੋਕ ਸੀਗੇ, ਪੈਸੇ ਰੁਪਈਆ ਖਾ ਗਏ, ਬਸ ਉਸ ਗੱਲ ਦੀ ਜ਼ਿਆਦਾ ਪਰੇਸ਼ਾਨੀ ਸੀ।
ਹਾਂ, ਕੋਈ ਇਹ ਵੀ ਪੁਲਿਸ ਦੱਸ ਰਹੀ ਹੈ ਕਿ ਕੋਈ ਫਾਈਨਾਂਸਰ ਹੈਗੇ ਸੀ, ਕੋਈ ਬੁੱਕੀ ਪਰੇਸ਼ਾਨ ਕਰਦੇ ਸਨ।
ਉਸ ਬਾਰੇ ਜ਼ਿਆਦਾ ਮੈਨੂੰ ਨਹੀਂ ਪਤਾ ਜੀ।
ਠੀਕ ਹੈ, ਠੀਕ ਹੈ।
ਮਸਲਾ ਕੀ ਹੋਇਆ ਜੀ ਇਹ?
ਮਸਲਾ ਭਾਜੀ ਕੋਈ ਨਹੀਂ ਸੀ, ਮਾੜਾ ਮੋਟਾ ਜਿਹਾ ਟੈਨਸ਼ਨ 'ਚ ਹੈਗੇ ਸੀ ਤੇ ਬਸ ਉਹਦੀ ਟੈਨਸ਼ਨ ਪਿੱਛੇ ਲੱਗੀ ਹੈ। ਬਹੁਤ ਟੈਨਸ਼ਨ ਘਰੇਲੂ ਤੇ ਆਪਣਾ ਟੈਨਸ਼ਨ ਲੈਣ ਦੇਣ ਦੀ ਟੈਨਸ਼ਨ ਹੈਗੀ ਸੀ।
ਕਿਸ ਤਰ੍ਹਾਂ ਦੀ ਟੈਨਸ਼ਨ ਸੀਗੀ? ਹੂੰ।
ਹਾਂਜੀ ਹਾਂਜੀ।
ਪੁਲਿਸ ਨੇ ਹੁਣ ਦੱਸਿਆ ਹੈ ਕਿ ਕੁਝ ਬੁੱਕੀ ਸੀਗੇ, ਕੁਝ ਫਾਈਨਾਂਸਰ ਤੰਗ ਕਰ ਰਹੇ ਸੀਗੇ।
ਨਹੀਂ, ਇਸ ਗੱਲ ਦਾ ਨਹੀਂ ਮੈਨੂੰ ਤਾਂ ਪਤਾ ਵੈਸੇ ਤਾਂ।
ਇਮੀਗ੍ਰੇਸ਼ਨ ਦਾ ਵੀ ਕੋਈ ਲੜਕੀ ਦਾ ਇਹਨਾਂ ਨੇ ਬਾਹਰ ਦਾ ਵੀਜ਼ਾ ਵੂਜ਼ਾ ਲਗਵਾਉਣ ਲਈ ਕੋਈ ਚੰਡੀਗੜ੍ਹ ਪੈਸੇ ਦਿੱਤੇ ਸੀ, ਇਹ ਵੀ ਮਾਮਲਾ ਸੀ?
ਹਾਂ ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਹੋਇਆ ਕਿੱਦਾਂ, ਮਤਲਬ ਕਿ ਕਿੰਨੇ ਕੋਈ ਦੀ ਗੱਲ ਹੈ ਇਹ?
ਇਹ ਕੱਲ੍ਹ ਦੀ ਗੱਲ ਹੈ, ਪੰਜ ਸਾਢੇ ਪੰਜ ਵਜੇ ਦੀ ਜੀ।
ਅੱਛਾ, ਕਿੱਦਾਂ ਹੋਇਆ ਕੀ, ਮਤਲਬ ਕਿ ਕੀ ਪਤਾ ਤੁਹਾਨੂੰ ਕੀ ਪਤਾ ਲੱਗਿਆ?
ਹਾਂਜੀ। ਮੈਂ ਹੁਣ
ਨਹੀਂ, ਤੁਹਾਨੂੰ ਕੋਈ ਫੋਨ ਆਇਆ ਹੋਣਾ?
ਹਾਂਜੀ, ਨਹੀਂ, ਨਾਲ ਮੇਰੇ ਘਰ ਹੀ ਨਾਲ।
ਨਾਲ ਹੀ ਕਰ। ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ?
ਹਾਂਜੀ ਹਾਂਜੀ, ਨਾਲ ਹੀ ਘਰ ਹੀ ਆ। ਬਹੁਤ ਭਾਬੀ ਨੇ ਬਾਹਰ ਆਏ ਸੀ, ਭਾਬੀ ਗਏ ਸੀ ਮੰਦਿਰ, ਮੰਦਿਰ ਤੋਂ ਆਏ ਨੇ, ਭਾਬੀ ਨੇ ਦੱਸਿਆ ਕਿ ਵੀ ਵੀ ਡੈਥ ਹੋ ਗਈ ਕਪਲ ਜੀ ਦੀ ਘਰੇ।
ਅੱਛਾ ਜੀ,
ਹਾਂਜੀ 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 ਹਾਂਜੀ।
ਸੁਸਾਈਡ ਕੀਤਾ। ਤੁਸੀਂ ਗੁਆਂਢ ਰਹਿੰਦੇ ਹੋ?
ਹਾਂਜੀ, ਨਾਲ ਜੀ।
ਅੱਛਾ, ਹੋਰ ਕੋਈ ਪਰੇਸ਼ਾਨੀ, ਕੋਈ ਹੋਰ ਗੱਲਬਾਤ ਤਾਂ ਨਹੀਂ ਸੀਗੀ ਇੱਧਰ
ਬਸ ਇਹ ਲੋਕੀ ਤੰਗ ਕਰਦੇ ਸੀ ਲੈਣ ਦੇ ਨਾਲ।
ਲੈਣ ਦੇ ਨਾਲ?
ਹਾਂਜੀ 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 ਹਾਂਜੀ।
ਇੱਥੇ ਕਦੇ ਆਏ, ਘਰ ਵੀ ਆਏ, ਕੋਈ ਵੇਖਿਆ ਤੁਸੀਂ ਕਿਸੇ ਨੂੰ?
ਨਹੀਂ, ਘਰ ਤਾਂ ਨਹੀਂ ਆਏ, ਵੈਸੇ ਫੋਨ ਤੇ ਹੀ ਆਉਂਦੇ ਸੀ ਉਹਨਾਂ ਨੂੰ ਜੋ ਆਉਂਦੇ ਸੀ।
ਅੱਛਾ, ਫੋਨ ਤੇ ਤੰਗ ਕਰਦੇ ਸੀ।
ਹਾਂਜੀ ਹਾਂਜੀ।
ਠੀਕ, ਕੀ ਨਾਂ ਹੈ ਤੁਹਾਡਾ?
ਬੋਵੀ ਜੀ।
ਠੀਕ, thank you ਜੀ। ਸਰ, ਜਲਾਲਾਬਾਦ 'ਚ ਸਰ ਇੱਕ ਮਾਮਲਾ ਸਾਹਮਣੇ ਆਇਆ, ਕਪਿਲ ਬਜਾਜ ਨਾਮ ਦਾ ਇੱਕ ਸ਼ਖਸ ਦੇ ਵੱਲੋਂ ਸੁਸਾਈਡ ਕਰ ਲਿੱਤਾ ਗਿਆ। ਉਹਦੇ 'ਚ ਅ, ਪੁਲਿਸ ਕੋਲੇ ਕੀ ਅਪਡੇਟ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਪਿਲ ਬਜਾਜ ਦੀ ਵਾਈਫ ਜਿਹੜੀ ਹੈ ਨਾਜ਼ੀਆ ਬਜਾਜ, ਉਹਨੇ ਸਾਡੇ ਕੋਲ ਸਟੇਟਮੈਂਟ ਲਿਖਾਈ ਹੈ ਕਿ ਉਹਨਾਂ ਨੇ ਆਪਣੀ ਬੇਟੀ ਨੂੰ ਫੋਰਨ ਕੰਟਰੀ ਭੇਜਣ ਲਈ ਜਿਹੜੇ ਏਜੰਟ ਨੇ ਮੁਕੁਲ ਢੱਲ, ਸਾਹਿਲ ਢੱਲ ਤੇ ਉਹਨਾਂ ਦਾ ਫਾਦਰ, ਇਹਨਾਂ ਦੀ ਇਮੀਗ੍ਰੇਸ਼ਨ ਏਜੰਸੀ ਹੈ ਕਿੰਗ ਬੇ ਚੰਡੀਗੜ੍ਹ ਵਿਖੇ, ਉਹਨਾਂ ਨਾਲ ਡੀਲ ਕੀਤੀ ਸੀ ਵੀ ਪੀ ਆਰ ਬੇਸਿਸ ਤੇ ਇਹਨੂੰ ਕੈਨੇਡਾ ਭੇਜਿਆ ਜਾਏਗਾ ਇਹਨਾਂ ਦੀ ਬੇਟੀ ਨੂੰ।
ਜੀ।
ਉਹ 'ਤੇ ਸੋਲਾਂ ਲੱਖ ਰੁਪਈਆ ਲਿਆ, ਇੱਕ ਸਾਲ ਹੋ ਗਿਆ, ਨਾ ਹੀ ਉਹਨਾਂ ਨੂੰ ਆਪਣਾ ਬਾਹਰ ਭੇਜਿਆ ਅਤੇ ਨਾ ਹੀ ਉਹਨਾਂ ਦੇ ਪੈਸੇ ਵਾਪਸ ਕੀਤੇ, ਜਿਹ ਤੋਂ ਫਾਈਨੈਂਸ਼ਲੀ ਉਹਦੀ ਪੋਜੀਸ਼ਨ ਟਾਈਟ ਹੋ ਗਈ ਅਤੇ ਇਹ ਬੰਦਾ ਪਰੇਸ਼ਾਨ ਸੀ। ਅਤੇ ਇਸ ਤੋਂ ਇਲਾਵਾ ਕੁਛ ਫਾਈਨਾਂਸਰ 'ਤੇ ਕੁਛ ਬੁੱਕੀਆਂ ਦੇ ਵੀ ਐਲੀਗੇਸ਼ਨ ਲਾਏ ਗਏ ਨੇ ਕਿ ਉਹਨਾਂ ਨੇ ਉਹਦੇ ਨਾਲ ਚੀਟਿੰਗ ਕੀਤੀ, ਧੋਖਾਧੜੀ ਕੀਤੀ, ਜਿਸ ਤੋਂ ਇਹ ਆਰਥਿਕ ਮੰਦੀ 'ਚ ਆ ਗਿਆ ਅਤੇ ਦਿਮਾਗੀ ਤੌਰ 'ਤੇ ਪਰੇਸ਼ਾਨ ਰਹਿੰਦਾ ਸੀ, ਜਿਸ ਕਰਕੇ ਇਸਨੇ ਆਤਮ ਹੱਤਿਆ ਕੀਤੀ। ਉਹਨਾਂ ਦੀ ਸਟੇਟਮੈਂਟ 'ਤੇ ਅਸੀਂ F I R number fifty nine dated ਪੰਦਰਾਂ ਚਾਰ, ਅੱਜ ਦੀ ਡੇਟ ਹੈ ਚੌਵੀ, ਅੰਡਰ ਸੈਕਸ਼ਨ ਤਿੰਨ ਸੌ ਛੇ ਚੌਂਤੀ ਆਈ ਪੀ ਸੀ ਤਹਿਤ ਅਸੀਂ ਮੁਕੱਦਮਾ ਦਰਜ ਕਰ ਲਿਆ ਅਤੇ ਤਫਤੀਸ਼ ਜਾਰੀ ਹੈ ਇਹਦੀ।
ਇਹ ਸਰ ਕਿੰਨੇ ਬੁੱਕੀ ਜਾਂ ਫਾਈਨਾਂਸਰ ਹੈਗੇ ਸੀ ਜਿਨ੍ਹਾਂ ਦੇ ਵੱਲੋਂ ਇਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ?
ਇਹ ਉਹ ਹਜੇ ਦੱਸਣਗੇ ਵੀ ਉਹ ਪਰੇਸ਼ਾਨ ਸੀ ਵੀ ਉਹਨਾਂ ਬਾਰੇ ਇਹਨਾਂ ਨੂੰ ਹਜੇ ਪੂਰੀ ਜਾਣਕਾਰੀ ਨਹੀਂ ਸੀ ਅਤੇ ਉਹ ਕਹਿੰਦੇ ਅਸੀਂ ਵੀ ਇਨਵੈਸਟੀਗੇਸ਼ਨ 'ਚ ਤੁਸੀਂ ਇਹਨੂੰ ਜ਼ਾਹਿਰ ਵੀ ਕਰ ਸਕਦੇ ਹੋ ਅਤੇ ਅਸੀਂ ਵੀ ਉਹਨਾਂ ਦੇ ਕੋਈ ਪ੍ਰੂਫ ਲੱਭਦੇ ਹਾਂ, ਕਿਉਂਕਿ ਮੈਂ ਉਹ ਉਹਦੀ ਵਾਈਫ ਕਹਿੰਦੀ ਸੀ ਮੈਂ ਉਹਨਾਂ ਨੂੰ ਨਹੀਂ ਜਾਣਦੀ ਹਾਂ।
ਤੇ ਇਸ ਕਰਕੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹਦੇ ਦੌਰਾਨ ਅਸੀਂ ਦੇਖਾਂਗੇ ਵੀ ਉਹਨਾਂ ਦਾ ਕਿਸੇ ਦਾ ਕੀ ਕੀ ਰੋਲ ਹੈ।
ਸਰ, ਕੋਈ ਸੁਸਾਈਡ ਨੋਟ ਵੀ ਮਿਲਿਆ ਜੀ?
ਨਹੀਂ, ਸੁਸਾਈਡ ਨੋਟ ਨਹੀਂ ਕੋਈ ਮਿਲਿਆ ਹੈਗਾ।
ਸੁਸਾਈਡ ਨੋਟ ਮਿਲਿਆ?
ਨਹੀਂ ਨਹੀਂ ਸ-
ਪੁਲਿਸ ਵੱਲੋਂ ਲਿੰਕ ਖੰਗਾਲੇ ਜਾ ਰਹੇ ਇਹਦੇ, ਕੋਈ ਮੋਬਾਈਲ ਵਗੈਰਾ ਦੇ, ਕੀ ਤੰਗ ਪਰੇਸ਼ਾਨ ਕੌਣ ਕਰ ਰਹੇ ਸੀ, ਕੌਣ ਲੋਕ ਟੱਚ ਸੀ?
ਹਾਂ, ਮੋਬਾਈਲ ਉਹਨਾਂ ਦੇ ਕਬਜ਼ੇ 'ਚ ਲੈ ਲਏ ਗਏ ਨੇ ਤੇ ਉਹਦੀ ਇਨਵੈਸਟੀਗੇਸ਼ਨ ਜਾਰੀ ਹੈ। ਜਿਸ ਤਰ੍ਹਾਂ ਦੀ ਇਹ ਤਫਤੀਸ਼ ਸਾਹਮਣੇ ਆਏਗੀ, ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।
ਜੀ, ਫਿਲਹਾਲ dead body sir?
ਜੈ ਹਿੰਦ। Dead body postmortem ਲਈ ਭੇਜਤੀ ਹੈ, ਪੋਸਟਮਾਰਟਮ ਕਰਵਾ ਕੇ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਊਗੀ।
ਜੀ। ਜੀ ਸਰ, ਪਹਿਲਾਂ ਵੀ ਕਈ ਵਾਰ ਅ, ਮਨਿਆਦੀ ਵੀ ਹੋ ਚੁੱਕੀ ਹੈ, ਅਨਾਉਂਸਮੈਂਟ ਵੀ ਹੋ ਚੁੱਕੀ ਹੈ ਕਿ ਫਾਈਨਾਂਸਰ ਜਿਹੜੇ ਹੈਗੇ ਆ, ਜਿਹੜੇ ਰਜਿਸਟਰਡ ਨਹੀਂ ਹੈਗੇ, ਇਸੇ ਤਰ੍ਹਾਂ ਹੀ ਲੋਕਾਂ ਨੂੰ ਬੜੇ ਮੋਟੇ ਵਿਆਜ ਤੇ ਪੈਸਾ ਦਿੰਦੇ ਆ ਤੇ ਉਹਦਾ ਰਿਜ਼ਲਟ ਜਿਹੜਾ ਐਂਡ ਤੇ ਆ ਨਿਕਲਦਾ ਹੈ। ਔਰ ਕਈ ਬੁੱਕੀ ਵੀ ਹੈਗੇ ਆ ਜਿਹੜੇ ਧੋਖਾਧੜੀ ਕਰਦੇ ਆ ਸ਼ਰੀਫ ਲੋਕਾਂ ਦੇ ਨਾਲ, ਭੋਲੇ ਭਾਲੇ ਲੋਕਾਂ ਨੂੰ ਫਸਾ ਲੈਂਦੇ ਆ। ਇਹਦੇ ਤੇ ਕਿਉਂ ਨਹੀਂ ਐਕਸ਼ਨ ਸਰ, ਸਖਤ ਐਕਸ਼ਨ ਕਿਉਂ ਨਹੀਂ ਲਿੱਤਾ ਜਾ ਰਿਹਾ?
ਨਹੀਂ, ਦੇਖੋ, ਆਪਾਂ ਕਿਸੇ ਨੂੰ ਵਿਆਜ 'ਤੇ ਪੈਸਾ ਦਿੰਦੇ ਹਾਂ ਤਾਂ ਉਹਦਾ ਕੋਈ ਪਰਸੈਂਟੇਜ ਹੁੰਦੀ ਹੈ ਵੀ ਇੰਨੇ ਪਰਸੈਂਟ ਇਹਦਾ ਇੰਟਰਸਟ ਲੱਗੇਗਾ।
ਜੀ।
ਜੇ ਤੁਸੀਂ ਹੁਣ ਅ, ਕੋਈ ਹਿਸਾਬ ਕਿਤਾਬ ਨਹੀਂ ਰੱਖਦੇ ਹੋ, ਚੀਟਿੰਗ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਇਸ ਤਰ੍ਹਾਂ ਦੇ ਨਤੀਜੇ ਸਾਹਮਣੇ ਆਉਣਗੇ। ਬੰਦਾ ਸੁਸਾਈਡ ਕਰਨ ਦਾ, ਫਿਰ ਤੁਹਾਨੂੰ ਆਪਣੀ ਜਿਹੜੀ ਆਪਣੀ ਸਾਰੀ ਉਮਰ ਜੇਲ੍ਹ ਦੀ ਚੱਕੀ ਪੀਸਣੀ ਪਏਗੀ।
ਸਰ, ਬੁੱਕੀਆਂ ਦੇ ਵੀ ਕੋਈ ਕਾਰਵਾਈ ਕਰ ਰਹੇ, ਕੋਈ ਮੈਸੇਜ ਦੇਣਾ ਚਾਹੋਗੇ? ਬੜਾ ਮਾਮਲਾ ਜਿਹੜਾ ਹੈਗਾ ਇਹ ਸ਼ਹਿਰ ਦੇ ਵਿੱਚ ਅ, ਕਾਫੀ ਅੱਛਾ ਇਨਸਾਨ ਸੀ ਜਿਸ ਦੀ ਡੈਥ ਹੋਈ ਹੈ।
ਨਹੀਂ, ਇਹਨਾਂ ਦੇ ਖਿਲਾਫ ਬਿਲਕੁਲ ਕਾਰਵਾਈ ਹੋਊਗੀ। ਅਗਰ ਚੀਟਿੰਗ ਕੀਤੀ ਹੈ ਇਹਨਾਂ ਨੇ ਨਾ, ਫਿਰ ਬਿਲਕੁਲ ਕਾਰਵਾਈ ਹੋਊਗੀ। ਇਹ ਜਿਹੜਾ ਜਿਹੜਾ ਜੂਆ ਹੈ, ਇਹ ਤਾਂ ਇੱਕ ਕ੍ਰਾਈਮ ਹੈ, ਉਹਦੇ ਤਹਿਤ ਅਸੀਂ ਇਹ ਅ, ਕਾਰਵਾਈ ਜ਼ਰੂਰ ਕਰਾਂਗੇ ਇਹਦੇ ਖਿਲਾਫ।
ਜੀ, thank you sir.
ਜੈ ਹਿੰਦ।